ਗੱਲ ਕਰਾਂਗੇ ਪੰਜਾਬ 'ਚ ਆਉਣ ਵਾਲੀਆਂ ਪ੍ਰੀ ਪ੍ਰਾਇਮਰੀ ਟੀਚਰਾਂ ਦੀਆਂ ਭਰਤੀਆਂ ਬਾਰੇ। ਸੋ ਜਿਨ੍ਹਾਂ ਦੀ ਕਿ ਪਿੱਛੇ ਹੀ ਜਿਹੜੀ ਖਬਰ ਜਿਹੜੀ ਤੁਸੀਂ ਦੇਖਿਆ ਕਿ ਡੇਲੀ ਪੋਸਟ ਵੱਲੋਂ ਜਾਂ ਪੰਜਾਬ ਕੇਸਰੀ ਹਿੰਦੀ ਅਖਬਾਰ, ਪੰਜਾਬੀ ਅਖਬਾਰ ਦੇ ਵਿੱਚ ਵੀ ਜਿਹੜੀ ਖਬਰ ਲੱਗੀ ਸੀ ਕਿ ਜਿਹੜੀਆਂ ਸੱਤ ਹਜ਼ਾਰ ਪੋਸਟਾਂ ਪ੍ਰੀ ਪ੍ਰਾਇਮਰੀ ਦੇ ਵਿੱਚ ਆਉਣ ਜਾ ਰਹੀਆਂ ਨੇ। ਸੋ ਇਹਨਾਂ ਪੋਸਟਾਂ ਬਾਰੇ ਪ੍ਰੋਪਰ ਸਾਡੇ ਨਾਲ ਗੱਲ ਕਰਾਂਗੇ। ਵੈਸੇ ਇਹਨਾਂ ਪੋਸਟਾਂ ਬਾਰੇ ਆਲਰੇਡੀ ਹੀ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਤਿਰਾਸੀ ਸੌ ਤਰਾਨਵੇਂ ਪੋਸਟਾਂ ਦਾ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਆਇਆ ਸੀ, ਐਗਜ਼ਾਮ ਡੇਟ ਵੀ ਲਗਭਗ ਆ ਗਈ ਸੀ ਉਸਦੀ, ਠੀਕ ਆ, ਸਿਲੇਬਸ ਵੀ ਆ ਗਿਆ ਸੀ, ਫੀਸਾਂ ਵੀ ਭਰਵਾ ਲਈਆਂ ਸੀ, ਸਭ ਕੁਝ ਹੋ ਗਿਆ ਸੀ। ਪਰ ਉਸ ਤੋਂ ਬਾਅਦ ਉਸ ਭਰਤੀ ਨੂੰ ਰੱਦ ਕਰਕੇ ਕੀ ਸਿਸਟਮ ਚੱਲਿਆ ਕਿ ਇਸ ਭਰਤੀ ਦੇ ਵਿੱਚ ਜਿਹੜੇ ਪਹਿਲਾਂ ਕੱਚੇ ਅਧਿਆਪਕ ਹੈਗੇ ਆ ਉਹਨਾਂ ਨੂੰ ਐਲੀਜੀਬਲ ਕੀਤਾ ਜਾਵੇ ਅਤੇ ਉਹ ਪੋਸਟਾਂ ਫਿਫਟੀ ਫਿਫਟੀ ਪਰਸੈਂਟ ਕਰ ਦਿੱਤੀਆਂ ਸੀ ਵੀ ਅੱਧੀਆਂ ਉਹਨਾਂ ਨੂੰ ਮਿਲਣਗੀਆਂ, ਅੱਧੀਆਂ ਫਰੈਸ਼ਰ ਨੂੰ ਮਿਲਣਗੀਆਂ। ਪਰ ਹੁਣ ਇਸ ਤਰ੍ਹਾਂ ਦਾ ਜਿਹੜਾ ਸਾਨੂੰ ਦੁਬਾਰਾ ਤੋਂ ਇੱਕ ਜਿਹੜਾ ਨਵਾਂ ਨੋਟੀਫਿਕੇਸ਼ਨ ਜਿਹੜਾ ਦੇ ਦੇਖਣ ਨੂੰ ਮਿਲ ਰਿਹਾ, ਤੁਸੀਂ ਦੇਖੋਗੇ ਕਿ ਸੱਤ ਹਜ਼ਾਰ ਪੋਸਟਾਂ ਬਾਰੇ ਜਿਹੜੀ ਗੱਲ ਸਾਹਮਣੇ ਦੇਖਣ ਨੂੰ ਆ ਰਹੀ ਸੀ। ਸੋ ਇਹ ਸੱਤ ਹਜ਼ਾਰ ਪੋਸਟਾਂ ਹੁਣ ਕਦੋਂ ਆਉਣੀਆਂ, ਸੋ ਇਸ ਬਾਰੇ ਆਪਾਂ ਗੱਲ ਕਰ ਰਹੇ ਹਾਂ। ਦੂਸਰੀ ਗੱਲ ਇਹ ਹੈ ਕਿ ਚੈਨਲ 'ਤੇ ਨਵੇਂ ਹੈਗੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ, ਸਾਰੀ ਜਾਣਕਾਰੀ ਤੁਹਾਨੂੰ ਇਨ ਫਿਊਚਰ ਮਿਲਦੀ ਰਹੇਗੀ। ਪੰਜਾਬ ਦੀ ਕਿਸੇ ਵੀ ਸਰਕਾਰੀ ਜਾਂ ਅਰਧ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਤੁਸੀਂ ਜਾਣਕਾਰੀ ਚਾਹੁੰਦੇ ਹੋ ਤਾਂ ਜੁੜ ਜਾਓ ਵੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਕਿ ਸੱਤ ਹਜ਼ਾਰ ਪੋਸਟਾਂ ਬਾਰੇ ਅੱਜ ਪੰਜ ਤਰੀਕ ਹੈਗੀ ਆ, ਅੱਜ ਇੱਕ ਮੀਟਿੰਗ ਹੋਣੀ ਸੀ ਪੰਜ ਅਗਸਤ ਨੂੰ, ਪਰ ਐਨ ਟੀ ਟੀ ਜਿਹੜੀ ਫਰੈਸ਼ਰ ਯੂਨੀਅਨ ਉਹਨਾਂ ਦੀ ਮੀਟਿੰਗ ਨਹੀਂ ਹੋਈ। ਹੁਣ ਨੌ ਅਗਸਤ ਨੂੰ ਮੀਟਿੰਗ ਉਹਨਾਂ ਦੀ ਹੋਣੀ ਹੈ। ਨੌ ਅਗਸਤ ਨੂੰ ਬਾਅਦ 'ਚ ਹੀ ਪਤਾ ਲੱਗੇਗਾ ਵੀ ਇਹ ਬਿਲਕੁਲ ਪੋਲੀਟੀਕਲ ਸਟੰਟ ਸੀ ਜਾਂ ਸੱਤ ਹਜ਼ਾਰ ਪੋਸਟਾਂ ਦੀ ਬਿਲਕੁਲ ਇਹ ਅਫੀਸ਼ੀਅਲ ਨਿਊਜ਼ ਹੋ ਸਕਦੀ ਹੈ ਜਾਂ ਇਹ ਡਿਪਾਰਟਮੈਂਟ ਵੱਲੋਂ ਸੱਤ ਹਜ਼ਾਰ ਪੋਸਟਾਂ 'ਤੇ ਪ੍ਰੋਸੈਸ ਚੱਲ ਰਿਹਾ ਹੈਗਾ। ਦੂਸਰੀ ਗੱਲ ਰਹੀ ਕਿ ਜਿਹੜੇ ਪਹਿਲਾਂ ਇਹ ਸੋਚਦੇ ਕਿ ਪੰਜਾਹ ਪਰਸੈਂਟ ਉਹਨਾਂ ਨੂੰ, ਪੰਜਾਹ ਪਰਸੈਂਟ ਉਹਨਾਂ ਨੂੰ ਮਿਲਣਗੀਆਂ ਫਰੈਸ਼ਰ 'ਤੇ, ਜਿਹੜੇ ਪਹਿਲਾਂ ਆਲਰੇਡੀ ਕੱਚੇ ਸੀ, ਕਿਉਂਕਿ ਆਲਰੇਡੀ ਜਿਹੜੇ ਪਹਿਲਾਂ ਵਾਲੇ ਕੱਚੇ ਸੀ ਉਹਨਾਂ ਨੂੰ ਪੱਕੇ ਕਰ ਦਿੱਤਾ ਗਿਆ, ਤਾਂ ਉਹ ਉਹ ਕੋਈ ਹੁਣ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਰਿਹਾ ਕਿ ਪੰਜਾਹ ਪਰਸੈਂਟ ਉਹਨਾਂ ਨੂੰ, ਪੰਜਾਹ ਪਰਸੈਂਟ ਉਹਨਾਂ ਨੂੰ। ਸੋ ਕਹਿਣਾ ਵੀ ਕੰਪਲੀਟ ਭਰਤੀ ਫਰੈਸ਼ਰਾਂ ਵਾਸਤੇ ਹੀ ਆਉਣੀ ਜਿਹੜੀ ਲਾਜ਼ਮੀ ਬਣਦੀ ਹੈਗੀ ਆ। ਸੋ ਨੌ ਅਗਸਤ ਨੂੰ ਜਿਹੜੀ ਮੀਟਿੰਗ 'ਤੇ ਧਿਆਨ ਰਹੂਗਾ ਕਿ ਯੂਨੀਅਨ ਦੀ ਇਹ ਵੀ ਮੰਗ ਹੈਗੀ ਕਿ ਫਰੈਸ਼ਰਾਂ ਵਾਸਤੇ ਹੀ ਭਰਤੀ ਕੱਢੀ ਜਾਵੇ ਜੇ ਤੁਸੀਂ ਸੱਤ ਹਜ਼ਾਰ ਦੇ ਰਹੇ ਹੈਗੇ ਹੋ, ਅਤੇ ਇਸ ਤੋਂ ਇਲਾਵਾ ਤੁਸੀਂ ਜਿਹੜਾ ਕੋਈ ਸਿਲੇਬਸ ਬਾਰੇ ਸਾਨੂੰ ਦੱਸੋ ਜਾਂ ਇਸ ਤੋਂ ਇਲਾਵਾ ਸ਼ਡਿਊਲ ਜਾਰੀ ਕਰੋ, ਠੀਕ ਹੈ। ਤਾਂ ਇਸ ਭਰਤੀ ਬਾਰੇ ਜਿਹੜੇ ਨੌ ਅਗਸਤ ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ। ਅਗਰ ਜੇਕਰ ਨੌ ਅਗਸਤ ਨੂੰ ਮੀਟਿੰਗ ਨਹੀਂ ਹੁੰਦੀ, ਫਿਰ ਵੀ ਲਾਰਾ ਲਾਇਆ ਜਾਂਦਾ, ਤਾਂ ਉਸ ਤੋਂ ਬਾਅਦ ਯੂਨੀਅਨ ਵੱਲੋਂ ਕੋਈ ਵੱਡਾ ਐਕਸ਼ਨ ਜਿਹੜਾ ਲਿਖਿਆ ਜਾ ਸਕਦਾ, ਤਾਂ ਉਹਨਾਂ ਦਾ ਤੁਹਾਡਾ ਸਾਥ ਦੇਣਾ ਤੁਹਾਡਾ ਹੱਕ ਬਣਦਾ ਹੈਗਾ। ਜਿੰਨੇ ਵੀ ਤੁਸੀਂ ਐਨ ਟੀ ਟੀ ਜਿਹਨਾਂ ਨੇ ਕੀਤੀ ਹੈ, ਫਰੈਸ਼ਰ ਹੈਗੇ ਹੋ ਜਾਂ ਓਵਰੇਜ ਹੈਗੇ ਹੋ, ਕਿਉਂਕਿ ਐਨ ਟੀ ਟੀ ਭਰਤੀ ਆਲਰੇਡੀ ਦੋ ਸਾਲ ਪਹਿਲਾਂ ਆਈ ਸੀ। ਹੁਣ ਜਿਹੜੀ ਦੋ ਸਾਲ ਪਹਿਲਾਂ ਜਿਨ੍ਹਾਂ ਨੇ ਅਪਲਾਈ ਕੀਤੀ ਸੀ, ਅੱਜ ਹੋ ਸਕਦਾ ਓਵਰੇਜ ਹੋ ਗਏ ਹੋਣੇ, ਤਾਂ ਉਹਨਾਂ ਦੇ ਵਾਸਤੇ ਓਵਰੇਜ ਇਲੈਕਸ਼ਨ ਵਾਸਤੇ ਵੀ ਤੁਸੀਂ ਐਨ ਟੀ ਟੀ ਫਰੈਸ਼ਰ ਯੂਨੀਅਨ ਨਾਲ ਜ਼ਰੂਰ ਜੁੜੋ ਵੀ। ਸੋ ਇਹ ਤੁਹਾਡੇ ਤੱਕ ਇਨਫੋਰਮੇਸ਼ਨ ਸੀ ਕਿ ਨੌ ਅਗਸਤ ਤੱਕ ਜਿਹੜੀ ਐਨ ਟੀ ਟੀ ਭਰਤੀ ਦਾ ਕੁਛ ਪਤਾ ਲੱਗ ਸਕਦਾ ਹੈ, ਤੇ ਜੁੜੇ ਰਹੋ। ਐਨ ਟੀ ਟੀ ਭਰਤੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਆਪਣੇ ਚੈਨਲ ਤੇ ਤੁਹਾਨੂੰ ਕਰਵਾਈ ਜਾਏਗੀ ਬਿਲਕੁਲ ਫ੍ਰੀ ਦੇ ਵਿੱਚ। ਸੋ ਧੰਨਵਾਦ। ਅੱਜ ਦੀ ਜਿਹੜੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਕਿਸੇ ਹੋਰ ਨਵੀਂ ਜਾਣਕਾਰੀ 'ਚ, ਕਿਉਂਕਿ ਤੁਹਾਨੂੰ ਪੰਜਾਬ ਦੀ ਹਰ ਇੱਕ ਜਿਹੜੀ ਸਰਕਾਰੀ ਨੌਕਰੀ ਦੀ, ਅਰਧ ਸਰਕਾਰੀ ਦੀ ਜਾਂ ਪ੍ਰਾਈਵੇਟ ਦੀ ਤੁਹਾਨੂੰ ਇੱਥੇ ਜਾਣਕਾਰੀ ਮਿਲਦੀ ਰਹਿੰਦੀ ਹੈ ਵੀ। ਧੰਨਵਾਦ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, ਜੇਕਰ YouTube ਤੇ ਦੇਖਦੇ ਹੋ ਤਾਂ ਤੁਸੀਂ ਸਬਸਕ੍ਰਾਈਬ ਕਰ ਲੈਣਾ।